ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਮੁਕੇਰੀਆਂ ਤੋਂ ਇੱਕ ਖਬਰ ਸਾਂਝੀ ਕੀਤੀ ਹੈ ਸਾਡੇ ਪੱਤਰਕਾਰ Dalbir Charkha ਨੇ। ਤੁਹਾਨੂੰ ਦੱਸ ਦਈਏ ਕਿ ਖਬਰ ਬਹੁਤ ਹੀ ਜ਼ਿਆਦਾ ਦਿਲ ਦਹਿਲਾਉਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਮੁਕੇਰੀਆਂ ਦੇ ਵਿੱਚ ਇੱਕ ਪਤੀ ਵੱਲੋਂ ਇਹ ਦੱਸਿਆ ਗਿਆ ਆ ਕਿ ਮੇਰੀ ਪਤਨੀ ਦੇ ਹੱਥੀਂ ਕੋਈ ਸ਼ਖਸ ਆ ਕੇ ਪਿਆ ਹੋਇਆ ਸੀ ਤੇ ਜਦੋਂ ਮੈਂ ਘਰ ਪਹੁੰਚਿਆ ਤਾਂ ਮੋਟਰਸਾਈਕਲ ਲਾਉਂਦਿਆਂ ਨੂੰ ਉਹ ਸ਼ਖਸ ਭੱਜ ਗਿਆ, ਪਰ ਮੈਂ ਉਹਨੂੰ ਪਹਿਚਾਣ ਲਿਆ। ਪਰ ਜਦੋਂ ਉਹਨੇ ਘਰਦਿਆਂ ਨੂੰ ਜਾ ਕੇ ਮੈਂ ਦੱਸਿਆ ਤਾਂ ਉਹਨਾਂ ਦੇ ਕੰਨ ਦੇ ਉੱਤੇ ਜਰਾ ਵੀ ਜੂੰ ਨਹੀਂ ਸਰਕੀ। ਇਸ ਤੋਂ ਬਾਅਦ ਸ਼ਾਮ ਨੂੰ ਉਹ ਤਿੰਨ ਲੋਕਾਂ ਦੇ ਨਾਲ ਮੇਰੇ ਘਰ ਦੇ ਵਿੱਚ ਆ ਜਾਂਦਾ ਆ ਤੇ ਮੇਰੀ ਘਰ ਵਾਲੀ ਦੇ ਨਾਲ ਤਿੰਨ ਜਣਿਆਂ ਨੇ ਜਿਹੜਾ ਆ ਬਲਾਤਕਾਰ ਕਰਨਾ ਸ਼ੁਰੂ ਕਰ ਦਿੱਤਾ। ਨਾਲ ਦੀ ਨਾਲ ਉਹਨੇ ਇਹਨਾਂ ਲਫ਼ਜ਼ਾਂ ਦੇ ਵਿੱਚ ਕਹਿਣਾ ਸ਼ੁਰੂ ਕੀਤਾ ਕਿ ਮੇਰੇ ਜਿਹੜਾ ਆ ਸਿਰ ਦੇ ਉੱਤੇ ਦਾਤਰ ਰੱਖ ਦਿੱਤਾ ਤੇ ਤਿੰਨ ਜਣਿਆਂ ਨੇ ਮੇਰੀ ਘਰਵਾਲੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਪੂਰੀ ਤਰੀਕੇ ਦੇ ਨਾਲ ਕੀਤੀ ਤੇ ਉਹਦੇ ਨਾਲ ਬਹੁਤ ਜ਼ਿਆਦਾ ਗੰਦਾ ਵਰਤਾਅ ਕੀਤਾ। ਤੁਹਾਨੂੰ ਦੱਸ ਦਈਏ ਕਿ ਇਹ ਚੀਜ਼ ਜਦੋਂ ਪ੍ਰਸ਼ਾਸਨ ਤੱਕ ਪਹੁੰਚੀ ਤਾਂ ਪੁਲਿਸ ਪ੍ਰਸ਼ਾਸਨ ਨੇ ਜਰਾ ਵੀ ਉਹਨਾਂ ਦੀ ਨਹੀਂ ਸੁਣੀ, ਜਿਹਨੂੰ ਲੈ ਕੇ ਪੂਰੇ ਹੀ ਮੁਕੇਰੀਆਂ ਦੇ ਵਿੱਚ ਲੋਕਾਂ ਦੇ ਵੱਲੋਂ ਚੱਕਾ ਜਾਮ ਕਰ ਦਿੱਤਾ ਗਿਆ ਤੇ ਸੜਕ ਦੇ ਉੱਤੇ ਨਿਕਲ ਕੇ ਉਹਨਾਂ ਨੇ ਪੂਰੀ ਤਰ੍ਹਾਂ ਰੋਸ ਮੁਜ਼ਾਹਰਾ ਕੀਤਾ। ਜਦੋਂ ਮੀਡੀਆ ਪਹੁੰਚਿਆ ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਈ ਲੋਕਾਂ ਨੇ ਇਹ ਗੱਲ ਕਹੀ ਕਿ ਇੱਕ ਧੀ ਚਾਹੇ ਉਹ ਕਿਸੇ ਵੀ ਜਾਤ ਦੀ ਏ, ਪਰ ਬਲਾਤਕਾਰ ਵਰਗੀ ਘਟਨਾ ਜਿਹੜੀ ਏ ਬਹੁਤ ਹੀ ਮਾੜੀ ਤੇ ਸ਼ਰਮਨਾਕ ਘਟਨਾ ਆ, ਜਿਹੜੀ ਕਿ ਹੋਣੀ ਨਹੀਂ ਚਾਹੀਦੀ ਤੇ ਪ੍ਰਸ਼ਾਸਨ ਨੂੰ ਇਹਨਾਂ ਦੀ ਸੁਣਨੀ ਚਾਹੀਦੀ ਸੀ। ਇਹਨਾਂ ਦੀ ਪ੍ਰਸ਼ਾਸਨ ਨੇ ਨਹੀਂ ਸੁਣੀ, ਇਸੇ ਲਈ ਸਾਨੂੰ ਰੋਡ ਜਾਮ ਕਰਨਾ ਪਿਆ ਤੇ ਇਹ ਰੋਡ ਤਦ ਤੱਕ ਜਾਮ ਰਹੇਗਾ ਜਦ ਤੱਕ ਪੰਜਾਬ ਪੁਲਿਸ ਮੁਕੇਰੀਆਂ ਥਾਣਾ ਜਿਹੜਾ ਆ ਇਸ ਗੱਲ ਦੇ ਉੱਤੇ ਧਿਆਨ ਨਹੀਂ ਦਿੱਤਾ ਦਿੰਦਾ ਤੇ ਉਹਨਾਂ ਲੋਕਾਂ ਨੂੰ ਬਣਦੀ ਜਿਹੜੀ ਇਹ ਸਜ਼ਾ ਨਹੀਂ ਦਿੰਦਾ, ਕਾਰਵਾਈ ਨਹੀਂ ਕਰਦਾ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ ਇਹ ਮੁਕੇਰੀਆਂ ਤੋਂ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਸਾਡੇ ਪੱਤਰਕਾਰ Dalbir Charkha ਨੇ। ਤੇ ਆਓ ਦੇਖਦੇ ਹਾਂ ਸਾਰੀ ਰਿਪੋਰਟ ਕਿ ਇਹ ਕੀ ਮਾਮਲਾ ਹੈ।
ਜਿੰਨਾ ਚਿਰ ਪਰਚਾ ਦਰਜ ਨਹੀਂ ਹੁੰਦਾ, ਜਿੰਨਾ ਚਿਰ ਮੈਡੀਕਲ ਨਹੀਂ ਹੁੰਦਾ, ਮਾਨ ਦਲ ਦਾ ਐਲਾਨ ਆ ਕਿ ਅਸੀਂ ਇਹ ਫੈ- ਫੈਸਲਾ ਜਿਹੜਾ ਨਹੀਂ ਕ- ਚ- ਚੱਕਾਂਗੇ, ਰੋਡ ਜਾਮ ਰਹੇਗਾ ਤੇ ਅਸੀਂ ਦੁ- ਦੁਖੀ ਆ, ਇਹ ਵੀ ਦੁਖੀ ਰਹਿਣਗੇ।
ਕੱਲ ਮੁਕੇਰੀਆਂ ਹਲਕੇ ਦੇ ਵਿੱਚ ਇੱਕ ਧੀ ਰਾਣੀ ਦੇ ਨਾਲ ਚਾਰ ਬੰਦਿਆਂ ਨੇ ਬਲਾਤਕਾਰ ਕੀਤਾ। ਕੱਲ ਦੋ ਵਜੇ ਦਾ ਇੱਥੇ ਪੁਲਿਸ ਪ੍ਰਸ਼ਾਸਨ ਜਿਹੜੇ ਉਹਦੇ ਬਿਆਨ ਲਿਖਦੀ ਪਈ ਆ, ਕੋਈ ਮੈਡੀਕਲ ਨਹੀਂ ਕਰਾ ਰਹੇ। ਹੁਣ ਕਦੇ ਕਹਿੰਦੇ ਸ਼ਾਮਾਂ ਨੂੰ ਕਰਾ ਦਿੰਨੇ ਆ, ਕਦੇ ਕਹਿੰਦੇ ਕੱਲ ਕਰਾ ਦਿੰਨੇ ਆ। ਇਹ ਲਗਾਤਾਰ ਜਿਹੜਾ ਇਹ ਪੰਜਾਬ ਦੇ ਵਿੱਚ ਘਟਨਾਵਾਂ ਵੱਧ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਇਹ ਕਦੇ ਵੀ ਇਹਦਾ ਕੋਈ ਹਾਸਲਾ ਫੈਸਲਾ ਨਹੀਂ ਕਰਦਾ, ਕਦੇ ਕੋਈ ਕਰੈਕਟ ਜਿਹੜਾ ਵਾ ਉਹ ਜਲਦੀ ਐਕਸ਼ਨ ਨਹੀਂ ਲੈਂਦਾ, ਜੋ ਕਿ ਜਿਹੜੇ ਅਪਰਾਧੀਆਂ ਦੇ ਹੌਸਲੇ ਜਿਹੜੇ ਉਹ ਬੜੇ ਵਧੇ ਪਏ ਨੇ। ਇਸ ਕਰਕੇ ਸਾਡੀ ਬੇਨਤੀ ਹੈ, ਅਸੀਂ ਬਿਲਕੁਲ ਆਮ ਰੋਡ ਜਾਮ ਕਰ ਦਿੱਤਾ। ਜਿੰਨੀ ਦੇਰ ਤੱਕ ਕੁੜੀ ਦਾ ਮੈਡੀਕਲ ਨਹੀਂ ਹੁੰਦਾ, ਅਪਰਾਧੀਆਂ ਦੇ ਪਰਚਾ ਦਰਜ ਨਹੀਂ ਹੁੰਦਾ, ਉਨੀ ਦੇਰ ਤੱਕ ਜਿਹੜਾ ਅਸੀਂ ਬਿਲਕੁਲ ਰੋਡ ਜਿਹੜਾ ਬਿਲਕੁਲ ਬਲੋਕ ਰੱਖਾਂਗੇ। ਇਹ ਸਾਡੀ ਬੇਨਤੀ ਹੈ ਪੰਜਾਬ ਸਰਕਾਰ ਨੂੰ। ਪੰਡਿਤ ਜੀ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਅੱਜ ਜਾਮ ਇੱਥੇ ਕਿਉਂ ਲਾਉਣਾ ਪਿਆ? ਕਿਉਂਕਿ ਇੱਕ ਗੁੱਜਰ ਬਰਾਦਰੀ ਦੀ ਲੜਕੀ ਦੇ ਨਾਲ ਕੁਝ ਸ਼ਰਾਰਤੀ ਲੋਕਾਂ ਨੇ ਉਹਦੇ ਨਾਲ ਜਬਰ ਜਨਾਹ ਕੀਤਾ ਔਰ ਜਿਹੜੀ ਲੜਕੀ ਬਿਲਕੁਲ ਇਸ ਵੇਲੇ ਬੇਹੋਸ਼ ਵੀ ਹੈ, ਪ੍ਰਸ਼ਾਸਨ ਕੋਲ ਜਾ ਕੇ ਮੰਗ ਕੀਤੀ ਗਈ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਲੇਕਿਨ ਪ੍ਰਸ਼ਾਸਨ ਨੇ ਕੋਈ ਵੀ ਜਿਹੜੀ ਹੈ ਉਸ ਗੱਲ ਵੱਲ ਧਿਆਨ ਨਹੀਂ ਦਿੱਤਾ। ਆਖਰ ਸਾਰਾ ਕੁਝ ਵੇਖਦਿਆਂ ਹੋਇਆਂ ਇਹ ਸਾਨੂੰ ਜਾਮ ਲਾਉਣਾ ਪਿਆ। ਇੱਥੇ ਜਾਤ ਪਾਤ ਤੇ ਬਰਾਦਰੀ ਗੱਲ ਨਹੀਂ, ਇੱਥੇ ਜਿਹੜਾ ਵੀ ਬੰਦਾ ਕਿਸੇ ਨਾਲ ਧੱਕਾ ਹੁੰਦਾ ਆ, ਕਿਸੇ ਨਾਲ ਜ਼ੁਲਮ ਹੁੰਦਾ ਆ, ਉਹਦੇ ਖਿਲਾਫ ਸਾਨੂੰ ਡਟ ਕੇ ਖੜੇ ਹੋਣ ਦੀ ਲੋੜ ਹੈ। ਜਿੰਨੀ ਦੇਰ ਤੱਕ ਪ੍ਰਸ਼ਾਸਨ ਇੱਥੇ ਆਣ ਕੇ ਸਾਡੇ ਨਾਲ ਗੱਲ ਨਹੀਂ ਕਰਦਾ, ਉਹਨਾਂ ਦੋਸ਼ੀਆਂ ਨੂੰ ਫੜਦਾ ਨਹੀਂ, ਉਸ ਲੜਕੀ ਨੂੰ ਦਾਖਲ ਨਹੀਂ ਕਰਾਉਂਦਾ, ਉਹਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਉਨੀ ਦੇਰ ਤੱਕ ਜਿਹੜਾ ਜਾਮ ਹੈ ਇਹ ਇਸੇ ਢੰਗ ਨਾਲ ਲੱਗਾ ਰਹੂਗਾ। ਭਾਵੇਂ ਸਾਨੂੰ ਜੇਲ੍ਹਾਂ ਵਿੱਚ ਜਾਣਾ ਪਵੇ, ਭਾਵੇਂ ਸਾਨੂੰ ਡਾਂਗਾਂ ਖਾਣੀਆਂ ਪੈ ਜਾਣ, ਕੁਛ ਵੀ ਕਰਨਾ ਪਵੇ, ਅਸੀਂ ਟਸ ਤੋਂ ਮਸ ਬਿਲਕੁਲ ਨਹੀਂ ਹੋਵਾਂਗੇ। ਗਰੀਬਾਂ ਨਾਲ ਧੱਕਾ ਜਿਹੜਾ ਹੋਇਆ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਦੀ ਲੜਕੀ ਨਹੀਂ, ਇਹ ਸਾਰੇ ਸਮਾਜ ਦੀ ਲੜਕੀ ਹੈ, ਇਹ ਸਾਡੀ ਲੜਕੀ ਹੈ। ਇਸ ਕਰਕੇ ਅਸੀਂ ਤਨੋਂ ਮਨੋਂ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੇ ਆ। ਜਿੰਨੇ ਵੀ ਗੱਡੀਆਂ ਵਾਲੇ, ਜਿੰਨੇ ਵੀ ਟਰੱਕ ਤੇ ਖੜੇ ਆ, ਮੈਂ ਮਹਿਸੂਸ ਕਰਦਾ ਤੁਹਾਡਾ ਸਾਰਿਆਂ ਦਾ ਸਹਿਯੋਗ ਆ। ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਜਿਹੜਾ ਜਾਮ ਇਹ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲਾਉਣ ਦੀ ਲੋੜ ਹੈ।
ਹੀਰਾ
ਲੋੜ ਇਸ ਕਰਕੇ ਆ, ਇਹ ਸੁਣਦੇ ਨਹੀਂ, ਜਿੰਨੀ ਦੇਰ ਤੱਕ ਸੁਣਦੇ ਨਹੀਂ, ਅਸੀਂ ਬਿਨਾਂ ਸੁਣਾਇਆ ਇਹ ਜਾਮ ਜਿਹੜਾ ਬਿਲਕੁਲ ਬੰਦ ਨਹੀਂ ਕਰਾਂਗੇ। ਸਾਨੂੰ ਕੁਝ ਵੀ ਕਰਨਾ ਪਵੇ ਅਸੀਂ ਕਰਨ ਨੂੰ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਸਾਧ ਸੰਗਤ ਜੀ, ਕਿੱਡਾ ਲੋਕੂ ਇਹਲੇ ਕਹਿਰ ਹੋ ਗਿਆ ਆ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਆ, ਲੇਕਿਨ ਹਰਗਜ਼ ਇਦਾਂ ਨਹੀਂ ਹੋਣ ਦਿੱਤੀ ਜਾਊਗੀ। ਗੁੰਡਾਗਰਦੀ ਦਾ ਰਾਜ ਕਿਸੇ ਕੀਮਤ ਤੇ ਚੱਲਣ ਦਿੱਤਾ ਜਾਊਗਾ। ਇੱਕ ਧੀ ਰਾਣੀ ਨਾਲ ਕੱਲ ਦਾ ਰੇਪ ਹੋਇਆ, ਰਾਤ ਦੇ ਉਹ ਬੰਦੇ ਧੱਕੇ ਖਾ ਰਹੇ ਆ। ਉਹਨਾਂ ਦੀ ਨਾ ਤੇ ਪੁਲਿਸ ਪ੍ਰਸ਼ਾਸਨ ਸੁਣਾਈ ਕਰ ਰਿਹਾ, ਨਾ ਹਸਪੀਟਲ ਸਰਕਾਰੀ ਸੁਣਾਈ ਹੋ ਰਹੀ ਹੈ, ਨਾ ਹੀ ਉਹਨਾਂ ਦੀ ਕੋਈ ਸਰਕਾਰ ਸੁਣਾਈ ਕਰ ਰਹੀ ਹੈ। ਇਸ ਕਰਕੇ ਸਰਕਾਰ ਨੂੰ ਅਸੀਂ ਬਾਹਰ ਨਹੀਂ ਦਿੰਦੇ ਆ, ਪ੍ਰਸ਼ਾਸਨ ਨੂੰ ਵੀ ਬਾਹਰ ਨਹੀਂ ਦਿੰਦੇ ਆ, ਨਹੀਂ ਤਾਂ ਕੱਲ ਨੂੰ ਟਰਾਲੀਆਂ ਲਿਆਉਣਗੀਆਂ ਭਰ ਕੇ। ਐਦਾਂ ਗੁੰਡਾਗਰਦੀ ਦਾ ਨਾਚ ਬਿਲਕੁਲ ਕਿਸੇ ਕੀਮਤ ਤੇ ਹੋਣ ਨਹੀਂ ਦਿੱਤਾ ਜਾਊਗਾ। ਧੀ ਰਾਣੀ ਪਈ ਆ, ਉਹਨੇ ਚਾਰ ਪੰਜ ਬੰਦਿਆਂ ਨੇ ਰੇਪ ਕੀਤਾ ਆ।
ਪਰਚਾ ਦਰਜ ਨਹੀਂ ਕਰਨਗੇ, ਅਸੀਂ ਰੋਡ ਬੰਦ ਰੱਖਾਂਗੇ।
ਪਰਚਾ ਜਿੰਨਾ ਚਿਰ ਪਰਚਾ ਦਰਜ ਨਹੀਂ ਕਰਨਗੇ, ਆਪਾਂ ਇੱਥੇ ਟ੍ਰੈਫਿਕ ਜਾਮ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਬੋਲੋ।
ਜੀ ਸਰ, ਮੈਂ ਨਾ ਰਾਤੀ ਸਾਢੇ ਨੌ ਦਸ ਵਜੇ ਕਿਤੇ ਬਾਹਰ ਗਿਆ ਸੀ ਅਤੇ ਜਦੋਂ ਮੈਂ ਘਰ ਆਇਆ ਤਾਂ ਇੱਕ ਬੰਦਾ ਮੇਰੇ ਘਰ ਵਾਲੇ ਦੇ ਹੱਥੀਂ ਪਾਈ ਪਿਆ ਸੀ ਅਤੇ ਜਦੋਂ ਮੈਂ ਆਇਆ, ਮੋਟਰਸਾਈਕਲ ਖੜ੍ਹਾ ਕੀਤਾ ਅਤੇ ਮੈਨੂੰ ਦੇਖ ਕੇ ਉਹ ਨੱਠ ਗਿਆ ਅਤੇ ਮੈਂ ਉਹਨੂੰ ਪਛਾਣ ਲਿਆ।
ਜਦੋਂ ਮੈਂ ਉਹਨੂੰ ਪਛਾਣ ਲਿਆ, ਮੈਂ ਉਹਨੂੰ ਆਵਾਜ਼ ਮਾਰੀ, ਮੈਂ ਕਿਹਾ, ਪੁੱਤ, ਤੈਨੂੰ ਮੈਂ ਹੁਣ ਸਵੇਰੇ ਦੇਖਾਂਗਾ। ਅਸੀਂ ਬੜੀ ਕੋਸ਼ਿਸ਼ ਕੀਤੀ, ਉਹ ਭੱਜ ਗਿਆ। ਫਿਰ ਮੈਂ ਸਾਡੇ ਉੱਥੇ ਪਿੰਡ ਦਾ ਬਾਬਾ ਸੀ, ਮੈਂ ਉਹਨੂੰ ਬੁਲਾਇਆ। ਫਿਰ ਬਾਬਾ ਉਹਦੇ ਘਰ ਗਿਆ, ਉਹਦੇ ਘਰ ਗਿਆ, ਉਹ ਘਰ ਨਹੀਂ ਮਿਲਿਆ। ਉਹਦਾ ਵੱਡਾ ਭਰਾ ਮਿਲਿਆ, ਉਹਨੂੰ ਕਿਹਾ ਵੀ ਇੱਦਾਂ ਇੱਦਾਂ ਤੁਹਾਡਾ ਭਰਾ ਜਨਾਨੀ ਦੇ ਕੋਲੇ ਪਿਆ ਅਤੇ ਇੱਦਾਂ ਇੱਦਾਂ ਸਵੇਰੇ ਉਹਨੂੰ ਲੈ ਕੇ ਮੇਰੇ ਕੋਲ ਪੇ ਸਵੇਰੇ ਛੇ ਵਜੇ ਪੇਸ਼ ਹੋ ਜਾਈ। ਉਹ ਗੱਲ ਕਹਿ ਕੇ ਬਾਬਾ ਜੀ ਆ ਗਏ। ਫਿਰ ਜਿਹੜੇ ਸਾਡੇ ਘਰ ਪ੍ਰਾਹੁਣੇ ਆਏ, ਜਿਹੜੇ ਆਏ ਸੀ ਬੰਦੇ, ਉਹ ਸਾਰੇ ਆਪਣੇ ਘਰ ਨੂੰ ਚੱਲ ਗਏ। ਫਿਰ ਉਹੀ ਮੁੰਡਾ ਰਾਤੀ ਦੋ ਵਜੇ ਤਿੰਨ ਬੰਦੇ ਲੈ ਕੇ ਮੇਰੇ ਘਰ ਆ ਗਿਆ। ਜਿੱਦਾਂ ਮੈਂ ਮੰਜੇ 'ਤੇ ਸੁੱਤਾ ਸੀ, ਇੱਕ ਬੰਦੇ ਨੇ ਮੇਰੇ 'ਤੇ ਡਾਟ ਰੱਖਿਆ, ਦੋ ਬੰਦਿਆਂ ਨੇ ਮੇਰੀ ਜਨਾਨੀ ਨੂੰ ਲੈ ਕੇ ਖੇਤ ਵਿੱਚ ਨੂੰ ਚੱਲ ਗਏ। ਉਹਦੇ ਨਾਲ ਉੱਥੇ ਗਲਤ ਗਲਤ ਇੱਦਾਂ ਦੇ ਬ- ਬਿਆਨ ਕੀਤੇ ਨੇ ਕਿ ਜੋ ਮੈਂ ਕਹਿ ਨਹੀਂ ਸਕਦਾ। ਅਤੇ ਮੈਂ ਇਹੀ ਪ੍ਰੋਮਿਸ ਹੈ ਕਿ ਮੇਰੀ ਬੇਨਤੀ ਹੈ ਕਿ ਮੇਰਾ ਇਨਸਾਫ ਕੀਤਾ ਜਾਏ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।